Galbat Tv ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਜੀ। ਮੈਂ ਜੀਵਨ ਸ਼ਰਮਾ। ਦੋਸਤੋ, ਜੋ ਕਿ ਪੰਜਾਬ ਦੇ ਵਿੱਚ ਹੜ੍ਹਾਂ ਦੀ ਮਾਰ ਪਈ ਹੈ, ਕਈ ਥਾਵਾਂ ਤੇ ਜਿਹੜਾ ਬਰਸਾਤੀ ਪਾਣੀ ਨਾਲ ਜਿਹੜੀਆਂ ਫਸਲਾਂ ਖਰਾਬ ਹੋ ਗਈਆਂ। ਮੇਰੇ ਜਿਹੜਾ ਪਿੱਛੇ ਦਾ ਦ੍ਰਿਸ਼ ਹੈ, ਅ, ਕਾਟਨ ਹੈ, ਜਿਹੜਾ ਕਿਸਾਨ ਦਾ ਜਿਹੜਾ ਚਿੱਟਾ ਸੋਨਾ ਕਹਿ ਸਕਦੇ ਹਾਂ ਆਪਾਂ। ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਜਗਜੀਤ ਸਿੰਘ ਧਲੇਵਾ ਦੀ ਅਗਵਾਈ ਦੇ ਵਿੱਚ ਸਮੁੱਚੀ ਜਿਹੜੀ ਬੀਕੇਯੂ ਡਕੌਂਦਾ ਦੀ ਜਥੇਬੰਦੀ ਹੈ, ਵੱਖ-ਵੱਖ ਪਿੰਡਾਂ ਦੇ ਵਿੱਚ ਜਿਹੜਾ ਆਪਣਾ ਕਿਸਾਨੀ ਤੌਰ ਤੇ ਫਰਜ਼ ਸਮਝਦੇ ਉਹਨਾਂ ਕਿਸਾਨਾਂ ਦੇ ਖੇਤਾਂ ਦੇ ਵਿੱਚ ਜਾ ਕੇ ਉਹ ਸਰਕਾਰ ਨੂੰ ਜਿਹੜਾ ਸੱਚ ਦਿਖਾਉਣ ਲੱਗੇ ਨੇਗੇ। ਗੱਲਬਾਤ ਟੀਵੀ ਦੀ ਸਮੁੱਚੀ ਟੀਮ ਨਾਲ ਹੈਗੀ, ਜਿਸ ਦੇ ਵਿੱਚ ਖੇਤੀਬਾੜੀ ਅਫਸਰ ਜਿਹੜੇ ਕਹਿੰਦੇ ਨੇ ਕਾਗਜ਼ੀ ਆਪਾਂ ਕਹਿ ਸਕਦੇ ਕਾਰਵਾਈ ਦੇ ਵਿੱਚ ਜਿਹੜਾ ਨਰਮਾ ਮਰਿਆ ਦਿਖਾ ਦਿੰਦੇ ਨੇ ਜਾਂ ਨਹੀਂ ਪਹੁੰਚਦੇ, ਪਰ ਅੱਜ ਸਮੁੱਚੀ ਟੀਮ ਵੀ ਪਹੁੰਚੀ ਹੈ ਕਿਸਾਨਾਂ ਦੀ ਜਿਹੜੀ ਸਾਡੇ ਨਾਲ ਹੈਗੀ। ਗੱਲਬਾਤ ਟੀਵੀ ਦੀ ਵੀ ਸਮੁੱਚੀ ਟੀਮ ਹੈ। ਭੀਖੀ ਬਲਾਕ ਦੇ ਜਿਹੜਾ ਵੱਖ-ਵੱਖ ਪਿੰਡਾਂ ਦੇ ਵਿੱਚ ਜਾਇਜ਼ਾ ਲਿਆ ਜਾ ਰਿਹਾ ਹੈ। ਆ ਤੁਸੀਂ ਦੇਖ ਰਹੇ ਹੋ ਵੀ ਤਸਵੀਰਾਂ ਦੇ ਜ਼ਰੀਏ ਜਿਹੜਾ ਤੁਹਾਨੂੰ ਦਿਖਾ ਰਿਹਾ ਕਿ ਜਿਹੜਾ ਨਰਮਾ ਪਾਣੀ ਨਾਲ ਪ੍ਰਭਾਵਿਤ ਹੋਇਆ ਹੈਗਾ, ਜਿਹੜਾ ਬੂਕੀ ਚੱਕੀ ਹੋਈ ਸੀਗੀ। ਸਾਡੇ ਨਾਲ ਹੋਰ ਵੀ ਜਿਹੜੇ ਕਿਸਾਨ ਆਗੂ ਨੇ, ਉਹਨਾਂ ਨਾਲ ਵੀ ਜਿਹੜੀ ਗੱਲਬਾਤ ਕਰਾਂਗੇ। ਵੱਖ-ਵੱਖ ਜਿਹੜਾ ਅ, ਦ੍ਰਿਸ਼ ਨੇ ਫਸਲ ਦੇ ਉਹ ਦਿਖਾਉਂਦੇ ਆਂਗੇ। ਪੰਜਾਬ ਸਰਕਾਰ ਦੇਖਦੇ ਹਾਂ ਇਹ ਖਬਰ ਨੂੰ ਦੇਖਦੇ ਹੋਏ ਜਾਂ ਆਮ ਲੋਕ ਇਸ ਖਬਰ ਨੂੰ ਦੇਖਦੇ ਹੋਏ ਕਿੰਨਾ ਕਿੰਨਾ ਲੋਕਾਂ ਤੱਕ ਜਿਹੜੀ ਪਹੁੰਚਦੇ ਕਰਦੇ ਨੇ, ਸਰਕਾਰ ਕਿਸਾਨਾਂ ਨੂੰ ਜਿਹੜੇ ਦਾ ਕੀ ਮੁਆਵਜ਼ਾ ਦਿੰਦੀ ਹੈ। ਪ੍ਰਧਾਨ ਜੀ, ਕੀ ਨਾਮ ਹੈਗਾ?
ਮੈਂ ਜਗਜੀਤ ਸਿੰਘ, ਪਿੰਡ ਧਲੇਵਾ ਤੋਂ ਕਿਸਾਨ ਯੂਨੀਅਨ ਬੀਕੇਯੂ ਡਕੌਂਦਾ ਦਾ ਭੀਖੀ ਬਲਾਕ ਦਾ ਆਗੂ ਬੋਲਦਾ।
ਪ੍ਰਧਾਨ ਜੀ, ਕਿਵੇਂ ਦੇਖਦੇ ਹੋ ਆਹ ਫਸਲ ਹੈ ਜਿਹੜੀ ਪਾਣੀ ਦੀ ਭਰੀ ਪਈ ਹੈ, ਜਿਹੜੀ ਪੂਰਾ ਖਰਾਬ ਹੈ, ਕੀ ਕਹਿਣਾ ਚਾਹੋਗੇ ਜਿਹੜਾ ਅੱਜ ਜਥੇਬੰਦੀ ਵੱਲੋਂ ਜਾਇਜ਼ਾ ਕੀਤਾ ਜਾ ਰਿਹਾ?
ਅਸੀਂ ਪਿੰਡਾਂ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਜਾਇਜ਼ਾ ਲੈਂਦੇ ਹੋਏ ਆ ਹੁਣ ਮਾਖੇ ਤੇ ਜੋਗੇ ਦੇ ਵਿਚਾਲੇ ਖੜੇ ਆ। ਜਿਹੜਾ ਕਿਸਾਨ ਦਾ ਨਰਮਾ ਹੈ ਬਿਲਕੁਲ ਸੁੱਕ ਕੇ ਖਤਮ ਹੋ ਗਿਆ ਸੌ ਦਾ ਸੌ ਪਰਸੈਂਟ, ਪਰ ਜਿਹੜਾ ਜ਼ਿਮੀਂਦਾਰ ਹੈ ਉਹ ਖੇਤ ਆਉਣ ਤੋਂ ਵੀ ਨਾ ਕਰ ਚੁੱਕਿਆ ਵੀ ਮੈਂ ਖੇਤ ਨਹੀਂ ਜਾ ਸਕਦਾ, ਮੈਥੋਂ ਨਹੀਂ ਚੱਲਿਆ ਜਾਂਦਾ। ਕਿਉਂ? ਇੱਕੋ ਹੀ ਸਹਾਰਾ ਹੁੰਦਾ ਜ਼ਿਮੀਂਦਾਰ ਕੋਲ, ਕੋਈ ਹੋਰ ਤਾਂ ਹੁੰਦਾ ਨਹੀਂ, ਉਹ ਖਤਮ ਹੋ ਚੁੱਕਿਆ। ਤੇ ਅਸੀਂ ਇਹੀ ਬੇਨਤੀ ਸਰਕਾਰ ਨੂੰ ਕਰਦੇ ਹਾਂ ਵੀ ਇਹਨਾਂ ਦਾ ਜਿਹੜਾ ਬਣਦਾ ਮੁਆਵਜ਼ਾ ਇਹਨਾਂ ਨੂੰ ਦਿੱਤਾ ਜਾਵੇ। ਕਿਉਂ ਹੁਣ ਇਹਦਾ ਬਚਣ ਤਾਂ ਤੁਸੀਂ ਐਂ ਦੇਖ ਲਓ ਵੀ ਦੋ ਦੋ ਢਾਈ ਢਾਈ ਫੁੱਟ ਪਾਣੀ ਹਜੇ ਵੀ ਇਹਦੇ ਵਿੱਚ ਖੜਾ।
ਪ੍ਰਧਾਨ ਜੀ, ਜਿਵੇਂ ਇਹੋ ਜਿਹੇ ਕਿਸਾਨ ਨੇ ਖੇਤੀ ਚੱਕਰ ਚੋਂ ਨਿਕਲ ਕੇ ਜਿਵੇਂ ਝੋਨਾ, ਕਣਕ ਹਨਾ, ਉਹ ਤੋਂ ਨਿਕਲ ਕੇ ਜਿਹੜੀ ਵੱਖਰੀ ਖੇਤੀ ਕਰਨ ਦੀ ਕੋਸ਼ਿਸ਼ ਕੀਤੀ ਹੈ, ਪਰ ਆਹ ਪੱਲੇ ਪਿਆ ਇਹਨਾਂ ਦੇ।
ਇਸੇ ਕਾਰਨ ਹੀ ਜਿਹੜਾ ਨਰਮੇ ਦੀ ਖੇਤੀ ਲੋਕ ਬਹੁਤ ਲਾਭਵੰਦ ਸਮਝਦੇ ਤੇ ਇਸੇ ਕਾਰਨ ਹੀ ਕਾਰਨ ਇਹ ਖਤਮ ਹੋਈ ਹੈ। ਕਿਤੇ ਸਪਰੇਹਾਂ ਮਾੜੀਆਂ ਦੇਤੀਆਂ ਤੇ ਕਦੇ ਮੀਂਹ ਨੇ ਮਾਰਤੇ। ਅੱਜ ਇਹ ਹੁਣ ਪਾਣੀ ਤੁਸੀਂ ਦੇਖ ਲਓ, ਇਹ ਮੇਰੇ ਹਿਸਾਬ ਨਾਲ ਮੈਨੂੰ ਤਾਂ ਲੱਗਦਾ ਵੀ ਕਣਕ ਵੀ ਨਹੀਂ ਬੀਜਣੀ ਇਹ 'ਚ।
ਸਰਕਾਰ ਦਾ, ਸੌਰੀ, ਕਿਸਾਨ ਵੱਲੋਂ ਜਿਹੜਾ ਇਹਨੂੰ ਚਿੱਟਾ ਸੋਨਾ ਕਿਹਾ ਜਾਂਦਾ ਹੈਗਾ, ਪਰ ਇਹ ਹੁਣ ਮੇਰੇ ਖਿਆਲ ਵੀ ਚਾਂਦੀ ਜਾਂ ਉਹ ਚੀਜ਼ ਵੀ।
ਇਹ ਤਾਂ ਲੋਹਾ ਵੀ ਨਹੀਂ ਰਿਹਾ ਜੀ ਹੁਣ, ਕੱਖ ਵੀ ਨਹੀਂ, ਤਾਂ ਸਮਾਂ ਪੱਲਿਓ ਲੈ ਕੇ ਮਰ ਗਿਆ ਅਗਲੇ ਤੋਂ।
ਹੂੰ
ਜਿਹੜਾ ਖਰਚਾ ਕੀਤਾ, ਮਹਿੰਗੇ ਭਾਅ ਦਾ ਬੀਜ ਪਾਇਆ, ਡੀਏਪੀ ਰੇਹ ਪਾਈ, ਉਹ ਸਾਰਾ ਖਰਚਾ ਸਿਰ ਪਿਆ ਤੇ ਹੁਣ ਗਾਹਾਂ ਆਸ ਨਹੀਂ ਅਗਲੇ ਨੂੰ ਵੀ ਕਣਕ ਬੀਜੂ ਜਾਂ ਨਾ ਬੀਜੂ।
ਖੇਤੀਬਾੜੀ ਮਹਿਕਮੇ ਦਾ ਅੱਜ ਕੋਈ ਵੀ ਜਿਹੜਾ ਕਰੇ ਮੁਲਾਜ਼ਮ ਹੈ ਇੱਥੇ ਕੋਈ ਤੱਕ ਇਹਨਾਂ 'ਚ ਕੋਈ ਨਹੀਂ ਪਹੁੰਚਿਆ।
ਖੇਤੀਬਾੜੀ ਮਹਿਕਮੇ ਦਾ ਤਾਂ ਇਹ ਕਾਰਨ ਹੈ, ਹੁਣ ਜੇ ਕਿਤੇ ਸਪਰੇਅ ਮਾੜੀ ਫੜਦੇ ਨੇ ਤਾਂ ਜਥੇਬੰਦੀਆਂ ਫੜਦੀਆਂ ਨੇ, ਬਾਅਦ ਚ ਫੋਨ ਕਰਦੇ ਆ ਉਹਨਾਂ ਨੂੰ, ਆਪਦੀ ਉਹਨਾਂ ਦੀ ਕੋਈ ਕਾਰਵਾਈ ਨਹੀਂ। ਹੁਣ ਇਹ ਦੇਖਣ ਦਾ ਤਾਂ ਉਹਨਾਂ ਦਾ ਫਰਜ਼ ਹੈ ਜਿਹੜਾ ਅਸੀਂ ਦੇਖ ਰਹੇ ਹਾਂ। ਅਸੀਂ ਪਿੰਡਾਂ ਦੇ ਵਿੱਚ ਦੇਖ ਰਹੇ ਹਾਂ ਬਹੁਤ ਥਾਵੇਂ ਕਿਤੇ ਝੋਨਾ ਨਰਮਾ ਤਾਂ ਬਿਲਕੁਲ ਹੀ ਖਤਮ ਹੈ ਜਮਾਂ।
ਗੱਲਬਾਤ ਟੀਵੀ ਦੀ ਵਿਸ਼ੇਸ਼ ਰਿਪੋਰਟ, ਭਿੱਖੀ ਮਾਨਸਾ।